ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਹ ਜਿਹੜਾ ਹਰਾ dhaniya ਨਾ, ਇਹ ਆਪਾਂ ਕਾਫੀ ਸਾਰਾ ਆਪਣੇ ਸੀਗਾ, ਇਹਨੂੰ ਆਪਾਂ ਸਾਰੇ ਨੂੰ ਵੱਢ ਲਿਆ। ਵੱਢ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਨਾ ਆਪਾਂ ਧੁੱਪੇ ਰੱਖਤਾ। ਹੁਣ ਇਹ ਚੰਗੀ ਤਰ੍ਹਾਂ ਨਾ ਆਹ ਸੁੱਕ ਗਿਆ ਇਹਦਾ ਪਾਣੀ ਸਾਰਾ। ਤੇ ਹੁਣ ਨਾ ਆਪਾਂ ਇਹਨੂੰ ਇੱਕ ਸਾਲ ਵਾਸਤੇ ਇਹਨੂੰ ਸਟੋਰ ਕਰਨ ਵਾਸਤੇ ਨਾ ਆਪਾਂ ਇਹਨੂੰ ਧਨੀਏ ਨੂੰ ਇਹਨੂੰ ਸਾਰੇ ਨੂੰ ਆਪਾਂ ਇਹਦੀਆਂ ਜਿਹੜੀਆਂ ਹੈਗੀਆਂ ਆਹ ਬਰੀਕ ਬਰੀਕ ਆਹ ਪੱਤੀਆਂ, ਇਹ ਆਪਾਂ ਸਾਰੀਆਂ ਤੋੜਾਂਗੇ। ਇਹ ਜਿਹੜੇ ਡੰਡਲ ਆ ਇਹ ਨਹੀਂ ਆਪਾਂ ਤੋੜਦੇ, ਕਿਉਂਕਿ ਇਹ ਜਿਹੜੇ ਡੰਡਲ ਆ ਇਹ ਜਦੋਂ ਟੁੱਟ ਜਾ ਆਪਾਂ ਵਿੱਚ ਸੁਕਾਵਾਂਗੇ ਤਾਂ ਇਹ ਨਾ ਫਿਰ ਡੱਕਿਆਂ ਜਿਹਾ ਵਾਂਗੂ ਬਣ ਜਾਣਗੇ, ਜਿਵੇਂ ਛੋਟੇ ਛੋਟੇ ਡੱਕੇ ਹੁੰਦੇ ਆ, ਤੇ ਉਹ ਫਿਰ ਖਾਣ ਦੇ ਵਿੱਚ ਸਵਾਦ ਨਹੀਂ ਲੱਗਦੇ। ਆਪਾਂ ਇਹਦੇ ਇਕੱਲੇ ਆਹ ਜਿਹੜੇ ਪੱਤੇ ਆ ਇਹ ਤੋੜਾਂਗੇ ਇਸ ਤਰ੍ਹਾਂ ਕਰਕੇ, ਤੇ ਐਂ ਕਰਕੇ ਜਿਹੜਾ ਕੱਚੇ ਕੱਚੇ ਨਾ ਇੱਥੋਂ ਐਂ ਕਰਕੇ। ਤੇ ਜਿਹੜੇ ਆਹ ਜਿਵੇਂ ਆਹ ਪੱਕਿਆ ਵਿਆ, ਇਹਦੇ ਵਿੱਚ ਬਹੁਤ ਜ਼ਿਆਦਾ ਖੁਸ਼ਬੂ ਹੁੰਦੀ ਆ, ਤੇ ਇਹ ਵੀ ਆਪਾਂ ਨਾ ਇਸ ਤਰ੍ਹਾਂ ਕਰਕੇ ਨਾ ਇਹਨੂੰ ਐਂ ਕਰਕੇ ਤੋੜ ਲਾਂਗੇ। ਤੇ ਇਹ ਜਿਹੜਾ dhaniya ਇਹਨੂੰ ਇਸ ਤਰ੍ਹਾਂ ਜਿੱਥੇ ਜਿੱਥੇ ਜ਼ਿਆਦਾ ਪੱਕਿਆ ਉਹ ਨਹੀਂ ਆਪਾਂ ਤੋੜਦੇ, ਤੇ ਜਿਹੜਾ ਇਹ ਕੱਚਾ ਕੱਚਾ ਇਹ ਆਪਾਂ ਸਾਰਾ ਤੋੜ ਲਾਂਗੇ ਐਂ ਕਰਕੇ। ਇਹ ਸਾਰਾ ਐਂ ਕਰਕੇ ਨਾ ਸਾਰਾ ਜਿੰਨਾ ਵੀ ਹੈ ਇਹਨੂੰ ਆਪਾਂ ਐਂ ਤੋੜ ਤੋੜ ਕੇ, ਤੇ ਇਹਨੂੰ ਨਾਲ ਦੀ ਨਾਲ ਹੀ ਮੈਂ ਚੀਰ ਚੀਰ ਕੇ ਰੱਖ ਦੂੰਗੀ। ਤੇ ਇਹਨੂੰ ਫਿਰ ਆਪਾਂ ਨਾ ਇੱਕ ਸਾਲ ਵਾਸਤੇ ਸਟੋਰ ਕਰ ਲਾਂਗੇ, ਕਿਉਂਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਆ ਉਦੋਂ ਆਪਾਂ ਨੂੰ dhaniya ਨਹੀਂ ਮਿਲਦਾ, ਜੇ ਮਿਲਦਾ ਵੀ ਹੈ ਤਾਂ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਤੇ ਆਪਣੇ ਲੈਣ ਦੀ ਪਹੁੰਚ ਤੋਂ ਬਾਹਰ ਹੁੰਦਾ। ਤੇ ਆਪਾਂ ਨਾ ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਮੇਥੀ ਸੁਕਾ ਕੇ ਰੱਖਦੇ ਹਾਂ, ਪਹਿਲਾਂ ਅਸੀਂ ਨਾ ਸਾਗ ਵੀ ਸੁਕਾ ਕੇ ਰੱਖਦੇ ਸੀ ਸਾਰਾ ਮੇਥੀ ਸਾਰੇ, ਤੇ ਮੈਂ ਹਰ ਸਾਲ ਨਾ ਇਹ ਮੇਥੀ ਤੇ dhaniya ਇਹ ਜ਼ਰੂਰ ਸੁਕਾ ਕੇ ਰੱਖਦੀ ਹਾਂ। ਜਿਵੇਂ ਥੋੜ੍ਹੀ ਜਿਹੀ ਪਾਲਕ ਵੀ, ਪਾਲਕ ਤੇ ਮੇਥੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਆਪਾਂ ਉਹ ਵੀ ਤੋਂ ਆਪਾਂ ਉਹ ਵੀ ਸੁਕਾ ਕੇ ਰੱਖ ਲੈਂਦੇ ਹੁੰਦੇ ਹਾਂ। ਤੇ ਜਦੋਂ ਗਰਮੀਆਂ ਦੇ ਵਿੱਚ ਚਲਾਈ ਦਾ ਸਾਗ ਆਉਂਦਾ ਨਾ, ਚਲਾਈ ਹੋ ਜਾਂਦੀ ਹੈ, ਚਲਾਈ ਤੇ ਬਾਥੂ, ਤੇ ਉਦੋਂ ਫਿਰ ਨਾ ਆਪਾਂ ਉਹਦੇ ਵਿੱਚ ਪਾ ਕੇ ਤੇ ਉਹਦਾ ਸਾਗ ਬਣਾਈਏ ਤਾਂ ਬਹੁਤ ਸਵਾਦ ਲੱਗਦਾ। ਜਦੋਂ ਆਪਾਂ ਸਬਜ਼ੀਆਂ ਬਣਾਉਂਦੇ ਹਾਂ ਤਾਂ ਫਿਰ ਜਦੋਂ ਆਪਣੇ ਕੋਲ dhaniya ਨਹੀਂ ਹੁੰਦਾ, ਹਰਾ dhaniya ਨਹੀਂ ਮਿਲਦਾ ਜਦੋਂ ਆਪਾਂ ਨੂੰ, ਤੇ ਉਦੋਂ ਇਹ ਆਪਾਂ ਨਾ ਸਬਜ਼ੀਆਂ ਦੇ ਵਿੱਚ ਸਾਰੀਆਂ ਦੇ ਵਿੱਚ ਪਾ ਕੇ ਤੇ ਆਪਾਂ ਉਹੀ ਇੰਜੋਏ ਕਰ ਸਕਦੇ ਹਾਂ। dhaniya ਆਪਾਂ ਨੂੰ ਉਵੇਂ ਮਿਲ ਜਾਂਦਾ। ਇਹਨੂੰ ਆਪਾਂ ਜਦੋਂ ਤੋੜ ਕੇ ਤੇ ਨਾਲ ਦੀ ਨਾਲ ਨਾ ਆਪਾਂ ਇਹਨੂੰ ਚੀਰ ਚੀਰ ਕੇ ਨਾਲ ਦੀ ਨਾਲ ਰੱਖੀ ਜਾਵਾਂਗੇ, ਬਸ ਇਸ ਤਰ੍ਹਾਂ ਹੀ ਤੋੜੀ ਜਾਣਾ ਸਾਰਾ dhaniya। ਤੇ ਜਿਹੜਾ ਹੈਗਾ ਜੇ ਆਪਾਂ ਇਹਨੂੰ ਇਸ ਤਰ੍ਹਾਂ ਹੀ, ਕਈ ਲੋਕ ਨਾ ਇਸ ਤਰ੍ਹਾਂ ਕਰਕੇ ਐਂ ਉਹਨੂੰ ਕਰ ਲੈਂਦੇ ਆ ਤੇ ਫਿਰ ਉਹਦੇ ਪੱਤੇ ਪੱਤੇ ਝਾੜ ਪੱਤੇ ਪੱਤਿਆਂ ਨੂੰ ਉਹਨਾਂ ਨੂੰ ਕੀ ਇਹਦਾ ਨਾਮ ਆ, ਇਸ ਤਰ੍ਹਾਂ ਕਰਕੇ ਹੱਥ ਨਾਲ ਉਹਨੂੰ ਭੋਰ ਲੈਂਦੇ ਆ, ਹੈ ਨਾ। ਤੇ ਉਹਦੇ ਨਾਲ ਇੱਕ ਤਾਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਆਪਾਂ ਸਾਫ਼ ਨਹੀਂ ਕੀਤਾ ਤਾਂ ਮਿੱਟੀ ਵੀ ਨਾਲ ਜਾਂਦੀ, ਗੰਦਗੀ ਹੁੰਦੀ ਆ ਉਹਦੇ ਵਿੱਚ ਉੱਤੇ ਲੱਗੀ। ਤੇ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋ ਲਓ, ਧੋ ਕੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਚੀਰ ਕੇ ਰੱਖ ਲਾਂਗੇ। ਤਾਂ ਫਿਰ ਜਦੋਂ ਆਪਾਂ ਚੀਰ ਕੇ ਉਸ ਤਰ੍ਹਾਂ ਹੀ ਪਾਉਂਦੇ ਹਾਂ ਨਾ, ਤਾਂ ਆਪਾਂ ਨੂੰ ਸਬਜ਼ੀ ਦੇ ਵਿੱਚ ਪਾਇਆ ਇੰਝ ਨਹੀਂ ਪਤਾ ਲੱਗਦਾ ਕਿ ਆਪਾਂ ਇਹ ਹਰਾ dhaniya ਤਾਜ਼ਾ ਪਾਇਆ ਤੇ ਸੁੱਕਾ ਪਾਇਆ।
ਇਸ ਤਰ੍ਹਾਂ ਕਰਕੇ ਸਾਰਾ ਨਾ ਪੈ ਜਾਂਦਾ। ਜਿਵੇਂ ਆਪਾਂ ਪੁਦੀਨਾ ਵੀ ਸੁਕਾਉਂਦੇ ਹਾਂ ਤਾਂ ਆਪਾਂ ਪਰੌਂਠਿਆਂ 'ਚ ਵੀ ਪਾ ਲੈਂਦੇ ਹਾਂ ਅਤੇ ਦਹੀਂ ਦੇ ਵਿੱਚ ਜਾਂ ਰਾਇਤੇ ਵਿੱਚ ਪਾਉਂਦੇ ਹਾਂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪੈ ਜਾਂਦਾ। ਇਸ ਤਰ੍ਹਾਂ ਕਰਕੇ ਨਾ ਸਾਰਾ ਆਪਾਂ ਇਹ ਤੋੜ ਲਾਂਗੇ। ਹੁਣ ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਕਰਦ ਕਿੱਥੇ ਰੱਖਤੀ ਆਪੇ। ਹੁਣ ਨਾ ਆਪਾਂ ਇਹਨੂੰ ਕਰਦ ਨਾਲ ਇਸ ਤਰ੍ਹਾਂ ਕਰਕੇ ਚੀਰਾਂਗੇ। ਮੈਂ ਤੁਹਾਨੂੰ ਚੀਰ ਕੇ ਦਿਖਾਉਂਦੀ ਹਾਂ। ਮੋਟਾ ਮੋਟਾ ਚੀਰਾਂਗੇ ਅਤੇ ਫਿਰ ਨਾ ਆਪਾਂ ਇਹਨੂੰ ਛਾਂ 'ਤੇ ਸੁਕਾ ਲਾਂਗੇ। ਧੁੱਪੇ ਨਹੀਂ ਸੁਕਾਉਣਾ, ਧੁੱਪੇ ਨਾ ਪੀਲਾ ਪੈ ਜਾਂਦਾ। ਇਸ ਤਰ੍ਹਾਂ ਕਰਕੇ ਇੱਕ ਦੋ ਦਿਨਾਂ 'ਚ ਹੀ ਸੁੱਕ ਜਾਂਦਾ ਅੰਦਰ। ਇਸ ਤਰ੍ਹਾਂ ਕਰਕੇ ਇਹਨੂੰ ਸਾਰੇ ਨੂੰ ਨਾ ਮੋਟਾ ਮੋਟਾ ਮੈਂ ਚੀਰ ਕੇ ਰੱਖ ਲੂੰਗੀ। ਅਤੇ ਨਾ ਹੀ ਤਾਂ ਫਿਰ ਹੁਣ ਆਪਾਂ ਨੂੰ ਇਹਨੂੰ ਕੀ ਨਾਮ ਇਹਦੇ ਵਿੱਚ ਕੋਈ ਡੰਡਲ ਹੋਣਗੇ ਅਤੇ ਨਾ ਹੀ ਇਹਦੇ ਵੀ ਆਪਾਂ ਨੂੰ ਇਸ ਤਰ੍ਹਾਂ ਹੋਊਗਾ ਵੀ ਇਹ ਖਰਾਬ ਨਹੀਂ ਹੈਗਾ। ਇਸ ਤਰ੍ਹਾਂ ਕਰਕੇ ਨਾ ਸਾਰਾ ਆਪਾਂ ਐਂ ਕਰਕੇ ਰੱਖ ਲਾਂਗੇ ਇਹਨੂੰ ਚੁੰਨੀ ਦੇ ਉੱਤੇ ਵਿਛਾ ਕੇ ਅਤੇ ਇਹਨੂੰ ਆਪਾਂ ਪਾ ਦਿਆਂਗੇ, ਚੰਗੀ ਤਰ੍ਹਾਂ ਇਹ ਸੁੱਕ ਜੂਗਾ। ਜਦੋਂ ਸੁੱਕ ਗਿਆ ਫਿਰ ਮੈਂ ਤੁਹਾਨੂੰ ਵਿਖਾਊਂਗੀ। ਅਤੇ ਇਸ ਤਰ੍ਹਾਂ ਕਰ ਕਰਕੇ ਆਪਾਂ ਇਹ ਸਾਰਾ ਰੱਖ ਲੈਣਾ। ਅਤੇ ਜਿਹੜੇ ਆਹ ਜਿਹੜੇ ਇਹਦੇ ਡੰਡਲ ਹੁੰਦੇ ਆ, ਇਹਦੀ ਆਪਾਂ ਚਟਨੀ ਬਣਾ ਲਾਂਗੇ। ਇਹ ਤਾਂ ਹੁਣ ਬਹੁਤ ਜ਼ਿਆਦਾ ਆ, ਅਤੇ ਜਦੋਂ ਆਪਣੇ ਕੋਲ ਵੀ ਘੱਟ ਹੁੰਦਾ ਜਿਵੇਂ dhaniya, ਤਾਂ ਇਹ ਡੰਡਲ ਵੀ ਸਿੱਟਣ ਵਾਲੇ ਨਹੀਂ ਹੈਗੇ, ਇਹਦੀ ਆਪਾਂ ਚਟਨੀ ਵੀ ਬਣਾ ਸਕਦੇ ਹਾਂ। ਅਤੇ ਅੱਜ ਤਾਂ ਹੁਣ ਮੈਂ ਇਹਦੀ ਚਟਨੀ ਬਣਾ ਲੂੰਗੀ। ਆਪਣੇ ਕੋਲ ਜ਼ਿਆਦਾ ਆ, ਜੇ ਨਾ ਵੀ ਹੋਵੇ ਤਾਂ ਇਹ ਥਾਇਰਾਇਡ ਵਾਲਿਆਂ ਵਾਸਤੇ ਵੀ ਤੁਹਾਨੂੰ ਇੱਕ ਦਵਾਈ ਵੀ ਦੱਸ ਦਿੰਦੀ ਹਾਂ ਮੈਂ। ਥਾਇਰਾਇਡ ਵਾਲਿਆਂ ਵਾਸਤੇ ਵੀ ਮੈਨੂੰ ਬਹੁਤ ਜ਼ਿਆਦਾ ਥਾਇਰਾਇਡ ਸੀ ਅਤੇ ਮੈਂ ਇਹਦੀ ਜਿਹੜੀ ਇਹ ਇਹ ਰਹਿ ਜਾਂਦੀਆਂ ਡੰਡਲਾਂ, ਇਹਦੀ ਤੁਸੀਂ ਚਟਨੀ ਬਣਾ ਕੇ ਵੀ ਖਾ ਸਕਦੇ ਆ, ਇੱਕ ਚਮਚ ਹਰ ਰੋਜ਼। ਅਤੇ ਜੇ ਤੁਸੀਂ ਚਟਨੀ ਬਣਾ ਕੇ ਨਹੀਂ ਖਾ ਸਕਦੇ ਤਾਂ ਇਹਨੂੰ ਪਾਣੀ ਦੇ ਵਿੱਚ ਜਿਵੇਂ ਇੰਨੀਆਂ ਸਾਰੀਆਂ ਡੰ ਇੰਨੇ ਇੰਨੇ ਸਾਰੇ ਡੰਡਲ ਆ, ਜਿਵੇਂ ਆਹ ਇੰਨੇ ਸਾਰੇ ਡੰਡਲ ਆ, ਇਹਨਾਂ ਨੂੰ ਮੋਟਾ ਮੋਟਾ ਕੱਟ ਕੇ ਅਤੇ ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਪਾ ਕੇ ਉਬਾਲ ਲਓ। ਜਦੋਂ ਦੋ ਉਬਾਲੇ ਆ ਜਾਣ ਤਾਂ ਤੁਸੀਂ ਇਹਨੂੰ ਕੋਸਾ ਕੋਸਾ ਪੀਣਾ ਸ਼ੁਰੂ ਕਰ ਦਿਓ ਹਰ ਰੋਜ਼ ਇੱਕ ਟਾਈਮ। ਵੈਸੇ ਤਾਂ ਸਵੇਰੇ ਸਵੇਰੇ ਪੀਣਾ ਹੁੰਦਾ, ਜੇ ਸਵੇਰੇ ਤੁਸੀਂ ਨਹੀਂ ਪੀ ਸਕਦੇ ਰੋਟੀ ਖਾਣ ਤੋਂ ਬਾਅਦ ਦਸ ਗਿਆਰਾਂ ਵਜੇ, ਉਦੋਂ ਤੁਸੀਂ ਇਹਨੂੰ ਪੀ ਸਕਦੇ। ਗਿਆਰਾਂ ਗਿਆਰਾਂ ਕੁ ਵਜੇ ਤੱਕ ਆਪਾਂ ਸਵੇਰੇ ਜਲਦੀ ਆਪਾਂ ਬ੍ਰੇਕਫਾਸਟ ਕਰ ਲੈਂਦੇ ਜਾਂ ਉਹ ਖਾ ਪੀ ਕੇ ਅਤੇ ਉਸ ਤੋਂ ਬਾਅਦ ਫਿਰ ਇਹ ਤੁਸੀਂ ਪੀ ਸਕਦੇ ਆ। ਅਤੇ ਇਹਦੇ ਨਾਲ ਤੁਹਾਡਾ ਥਾਇਰਾਇਡ ਆ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਿਉਂਕਿ ਮੈਂ ਇਹ ਪੀਂਦੀ ਹਾਂ, ਹੁਣ ਤੱਕ ਹੀ ਪੀਂਦੀ ਹਾਂ, ਤਾਂ ਮੇਰਾ ਥਾਇਰਾਇਡ ਬਹੁਤ ਜ਼ਿਆਦਾ ਕੰਟਰੋਲ ਆ। ਅਤੇ ਨਹੀਂ ਤਾਂ ਮੇਰਾ ਦੋ ਸੌ ਪਝੱਤਰ ਹੁੰਦਾ ਸੀ ਥਾਇਰਾਇਡ। ਅਤੇ ਜਿਹੜਾ ਇਹ ਜਿਹੜਾ ਫਿਰ ਮੈਨੂੰ ਕਿਸੇ ਆਯੁਰਵੈਦਿਕ ਡਾਕਟਰ ਨੇ ਦੱਸਿਆ ਸੀ, ਤਾਂ ਮੈਂ ਇਹ ਹਰ ਰੋਜ਼ ਪੀਂਦੀ ਸੀ। ਅਤੇ ਜਦੋਂ ਸਰਦੀਆਂ ਹੁੰਦ ਜਦੋਂ ਗਰਮੀ ਹੁੰਦੀ ਹੈ ਬਹੁਤ ਜ਼ਿਆਦਾ, ਤਾਂ ਉਦੋਂ ਮੈਂ ਇੱਕ ਚਮਚ ਸੁੱਕਾ dhaniya ਪਾਣੀ ਦੇ ਵਿੱਚ ਉਬਾਲ ਕੇ ਉਹ ਪੀਂਦੀ ਹਾਂ। ਇਹ ਧਨੀਏ ਦੇ ਬਹੁਤ ਜ਼ਿਆਦਾ ਫਾਇਦੇ ਆ। ਅਤੇ ਮੈਂ ਕਦੇ ਵੀ ਇੰਨਾ ਇੰਨਾ dhaniya ਵੀ ਵੈਸੇ ਵੀ ਨਹੀਂ ਕਦੇ ਸੁੱਟਿਆ ਗਾ, ਅਤੇ ਇਸ ਕਰਕੇ ਮੈਂ ਉਹਨੂੰ ਹਰ ਧਨੀਏ ਨੂੰ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ। ਅਤੇ ਜੇ ਕਿਸੇ ਮੇਰੀ ਭੈਣ ਨੂੰ ਥਾਇਰਾਇਡ ਹੈ ਤਾਂ ਉਹ ਅਜ਼ਮਾ ਕੇ ਵੇਖ ਸਕਦਾ, ਕਿਉਂਕਿ ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ ਕੋਈ ਨਹੀਂ ਇਹਦਾ।
ਅਤੇ ਤੁਸੀਂ ਚੈੱਕ ਕਰਕੇ ਵੇਖਿਓ, ਪਹਿਲਾਂ ਚੈੱਕ ਕਰਾਇਓ ਅਤੇ ਤੁਸੀਂ ਜਦੋਂ ਇਹਨੂੰ ਧਨੀਏ ਨੂੰ ਪੀਓਗੇ ਤਾਂ ਫਿਰ ਚੈੱਕ ਕਰਾਇਓ ਤੁਹਾਡਾ ਕਿੰਨਾ ਥਾਇਰਾਇਡ ਘਟਦਾ। ਜਿਹੜੀ ਆਪਾਂ ਹਰ ਰੋਜ਼ ਇੱਕ ਗੋਲੀ ਲੈਂਦੇ ਹਾਂ, ਉਹਦੇ ਨਾਲ ਨਹੀਂ ਇੰਨਾ ਘਟਦਾ ਜਿੰਨਾ ਇਹਦੇ ਨਾਲ ਘਟਦਾ। ਮੈਂ ਵੀ ਲੈਂਦੀ ਹਾਂ ਗੋਲੀ, ਹਰ ਰੋਜ਼ ਲੈਂਦੀ ਹਾਂ, ਅਤੇ ਪਰ ਇਹਦੇ ਨਾਲ ਬਹੁਤ ਜ਼ਿਆਦਾ ਘਟਦਾ ਅਤੇ ਬਹੁਤ ਜ਼ਿਆਦਾ ਫਰਕ ਪੈਂਦਾ। ਤੁਹਾਡਾ ਜਿਹੜਾ ਗਲੇ ਦਾ ਆਹ ਜਿਹੜਾ ਸਿਸਟਮ ਆ, ਇਹ ਬਹੁਤ ਜ਼ਿਆਦਾ ਠੀਕ ਹੁੰਦਾ। ਨਹੀਂ ਤਾਂ ਮੇਰੀ ਆਵਾਜ਼ ਵੀ ਬੈਠ ਜਾਂਦੀ ਹੁੰਦੀ ਸੀ। ਜਦੋਂ ਦਾ ਮੈਂ dhaniya ਪੀਣ ਲੱਗੀ ਹਾਂ ਤਾਂ ਉਦੋਂ ਦੀ ਮੇਰੀ ਆਵਾਜ਼ ਨਹੀਂ ਬਹਿੰਦੀ ਹੈਗੀ। ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਜ਼ਿਆਦਾ ਬੋਲ ਲੈਣਾ ਜਾਂ ਉੱਚੀ ਬੋਲਣਾ, ਤਾਂ ਮੇਰੇ ਨਾ ਕਈ ਵਾਰੀ ਆਵਾਜ਼ ਬੰਦ ਹੋ ਜਾਂਦੀ ਹੁੰਦੀ ਸੀ। ਅਤੇ ਇਹ dhaniya ਹੁਣ ਜਦੋਂ ਦੀ ਮੈਂ ਪੀਂਦੀ ਹਾਂ ਅਤੇ ਉਦੋਂ ਦਾ ਇਹ ਨਹੀਂ ਹੋਇਆ। ਪੰਜ ਸੱਤ ਦਿਨ ਜੇ ਵਿੱਚ ਰੋਕ ਬੰਦ ਕਰਕੇ ਤਾਂ ਮੈਂ ਫਿਰ ਪੀਣੀ ਸ਼ੁਰੂ ਕਰ ਦਿੰਦੀ। ਵੈਸੇ ਤਾਂ ਮੈਂ ਕਦੇ ਕੀਤਾ ਹੀ ਨਹੀਂ ਹੈਗਾ, ਹਰ ਰੋਜ਼ ਹੀ ਪੀਂਦੀ ਹਾਂ। ਜੇ ਬੰਦ ਪੰਜ ਸੱਤ ਦਿਨ ਬੰਦ ਵੀ ਕਰ ਲਓਗੇ ਤਾਂ ਕੋਈ ਗੱਲ ਨਹੀਂ, ਫਿਰ ਫਿਰ ਸ਼ੁਰੂ ਕਰ ਲਓ। ਅਤੇ ਇਹਦਾ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਹੈਗਾ। ਜਿਹੜੀ ਹੈਗੀ ਜਿਵੇਂ ਪੈਰਾਂ ਦੇ ਵਿੱਚ ਜਲਨ ਹੁੰਦੀ ਆ, ਉਹ ਵੀ ਜਿਵੇਂ ਤਲੀਆਂ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਪੈਰ ਮੱਚਦੇ ਆ, ਅਤੇ ਜਦੋਂ ਤੁਸੀਂ ਇਹ ਪੀਣਾ ਸ਼ੁਰੂ ਕਰਦੇ ਹੋ ਨਾ dhaniya, ਤਾਂ ਤੁਹਾਨੂੰ ਇਹਦੇ ਨਾਲ ਤੁਹਾਡੇ ਪੈਰਾਂ ਦੀ ਜਲਨ ਵੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ, ਅੱਖਾਂ ਦੀ ਰੋਸ਼ਨੀ ਵੀ ਵੱਧਦੀ ਹੈ। ਕਾਫੀ ਸਾਰੀਆਂ ਜਿਵੇਂ ਹੈਗੀਆਂ ਆਪਾਂ ਨੂੰ ਬਿਮਾਰੀਆਂ, ਤਾਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ। ਅਤੇ ਥਾਇਰਾਇਡ ਅਤੇ ਜਿਹੜੀ ਮੇਰੀ ਪੈਰਾਂ ਦੀ ਜਲਨ ਆ, ਸਿਰਫ ਇਸ ਧਨੀਏ ਨਾਲ ਰੁਕੀ ਹੈ। ਨਹੀਂ ਤਾਂ ਮੈਂ ਬਹੁਤ ਜ਼ਿਆਦਾ ਦਵਾਈ ਖਾਧੀ ਸੀ ਅਤੇ ਨਾ ਹੀ ਤਾਂ ਮੇਰੇ ਥਾਇਰਾਇਡ 'ਤੇ ਕੰਟਰੋਲ ਹੋ ਹੁੰਦਾ ਸੀ ਅਤੇ ਨਾ ਹੀ ਮੇਰੇ ਪੈਰਾਂ ਦੀ ਜਿਹੜੀ ਜਲਨ ਆ ਉਹ ਠੀਕ ਹੁੰਦੀ ਸੀ। ਸਰਦੀਆਂ ਦੇ ਦਿਨਾਂ ਦੇ ਵਿੱਚ ਮੈਂ ਪੈਰ ਨੰਗੇ ਕਰਕੇ ਰਾਤ ਨੂੰ ਪੈਂਦੀ ਸੀਗੀ। ਅਤੇ ਹੁਣ ਜਦੋਂ ਦਾ ਇਹ ਮੈਂ dhaniya ਦਾ, ਅੱਜ ਤੋਂ ਹੋ ਗਏ ਛੇ ਸੱਤ ਸਾਲ ਹੋ ਗਏ ਹੋ ਗਏ ਹੋ ਗਏ ਆ ਮੈਨੂੰ ਇਹ ਧਨੀਏ ਵਾਲਾ ਪਾਣੀ ਪੀਂਦੀ ਨੂੰ, ਅਤੇ ਉਸ ਤੋਂ ਬਾਅਦ ਮੈਂ ਕਦੇ ਵੀ ਹੁਣ ਨਹੀਂ ਮੇਰੇ ਪੈਰਾਂ 'ਚ ਜਲਨ ਨਹੀਂ ਹੁੰਦੀ ਗੀ ਅਤੇ ਨਾ ਹੀ ਮੈਨੂੰ ਵੀ ਹੁਣ ਥਾਇਰਾਇਡ ਜਿਵੇਂ ਬਹੁਤ ਜ਼ਿਆਦਾ ਸੀ ਮੈਨੂੰ, ਹੁਣ ਇਹ ਦਸ ਬਾਰਾਂ ਗਿਆਰਾਂ ਦਸ ਗਿਆਰਾਂ ਬਾਰਾਂ 'ਤੇ ਰਹਿੰਦਾ, ਜਾਂ ਕਈ ਵਾਰੀ ਤਾਂ ਨੋਰਮਲ ਆ ਜਾਂਦਾ। ਠੀਕ ਹੈ, ਜੇ ਮੈਂ ਛੱਡ ਦਿਆਂ ਫਿਰ ਥੋੜ੍ਹਾ ਜਿਹਾ ਹੋ ਜਾਂਦਾ, ਨਹੀਂ ਨੋਰਮਲ ਆ ਜਾਂਦਾ। ਅਤੇ ਜਿਨ੍ਹਾਂ ਦਾ ਜਿਵੇਂ ਛੇ ਸੱਤ ਅੱਠ ਨੌ ਦਸ ਆ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ। ਮੈਨੂੰ ਤਾਂ ਦੋ ਸੌ ਪਝੱਤਰ ਸੀਗਾ, ਦੋ ਸੌ ਪਝੱਤਰ ਤਾਂ ਇਹ ਇਸੇ ਧਨੀਏ ਨੇ ਮੈਨੂੰ ਕੰਟਰੋਲ ਕੀਤਾ। ਅਤੇ ਜੇ ਕਿਸੇ ਮੇਰੀ ਭੈਣ ਨੂੰ ਹੈ ਤਾਂ ਉਹ ਯੂਜ਼ ਕਰ ਸਕਦੀ ਹੈ। ਮੈਂ ਨਾਲ ਨਾਲ ਤੁਹਾਨੂੰ ਇੱਕ ਦਵਾਈ ਵੀ ਦੱਸਤੀ ਆ, ਠੀਕ ਹੈ। ਅਤੇ ਇਹ ਕਿਉਂਕਿ ਮੈਂ ਆਪ ਖੁਦ ਯੂਜ਼ ਕੀਤੀ ਹੈ, ਮੈਂ ਇਹ ਨਹੀਂ ਹੈਗਾ ਕਿ ਵੀ ਆਪਾਂ ਇਹ ਵੇਖ ਕੇ ਪੜ੍ਹ ਕੇ ਜਾਂ YouTube ਤੋਂ ਵੇਖ ਲਿਆ ਜੀ ਅਤੇ ਉਹਨਾਂ ਨੂੰ ਵੇਖ ਕੇ ਅਤੇ ਆਪਾਂ ਅਗਾਂਹ ਆਪਣੀ ਵੀਡੀਓ ਪਾ ਦੇਵਾਂਗੇ, ਉਹ ਨਹੀਂ ਹੈਗਾ। ਮੈਂ ਆਪ ਖੁਦ ਯੂਜ਼ ਕੀਤਾ ਅਤੇ ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਅਤੇ ਜੇ ਕਿਸੇ ਨੂੰ ਹੈ, ਪੀ ਕੇ ਵੇਖਿਓ, ਪੀ ਕੇ ਵੇਖ ਕੇ ਜੇ ਤੁਹਾਨੂੰ ਫਰਕ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੰਨਾ ਫਰਕ ਪਿਆ। ਚਲੋ, ਜੇ ਮੇਰੀ ਇਸ ਐਡਵਾਈਸ ਆਹ ਦਵਾਈ ਦੇ ਇਸ ਨੂੰ ਧਨੀਏ ਦੇ ਫਾਇਦੇ ਦੱਸਣ ਵਾਸਤੇ ਦੱਸਣ ਦਾ ਜੇ ਕਿਸੇ ਦੇ ਬਿਮਾਰੀ ਠੀਕ ਹੁੰਦੀ ਆ ਤਾਂ ਮੈਨੂੰ ਬਹੁਤ ਖੁਸ਼ੀ ਮਿਲੂਗੀ। ਅਤੇ ਮੈਨੂੰ ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਤੁਹਾਨੂੰ ਕਿੰਨਾ ਫਰਕ ਪਿਆ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਤੋੜ ਲਾਂਗੇ। ਜੇ ਆਪਾਂ ਸਾਰੀਆਂ ਡੰਡੀਆਂ ਦੇ ਸਣੇ ਆਪਾਂ ਤੋੜਦੇ ਆ ਨਾ, ਤਾਂ ਉਹ ਆਪਣਾ ਠੀਕ ਨਹੀਂ ਰਹੇ, ਉਹ ਨਾ ਫਿਰ ਆਪਣੇ ਦੰਦਾਂ ਦੇ ਵਿੱਚ ਅੜਦੇ ਆ।
ਇਸ ਤਰ੍ਹਾਂ ਹੀ ਆਪਾਂ ਸਾਰੇ ਕੱਟ ਲੈਣੇ ਆ ਪੱਤੇ। ਬਸ ਨਾਲ ਨਾਲ ਹੀ ਮੈਂ ਕੱਟੀ ਜਾਊਂਗੀ ਤੇ ਫਿਰ ਆਪਾਂ ਇਹਨੂੰ ਛਾਂ ਤੇ ਸੁਕਾ ਲਾਂਗੇ ਇਸ ਤਰ੍ਹਾਂ ਕਰਕੇ ਨਾ। ਇਹ ਥੋੜ੍ਹੀ ਜਿਹੀ ਮਿਹਨਤ ਹੁੰਦੀ ਹੈ ਤੇ ਆਪਾਂ ਪਹਿਲਾਂ ਆਪਣੀਆਂ ਮਾਵਾਂ ਤਾਂ ਕਰ ਲੈਂਦੀਆਂ ਸੀ ਮਿਹਨਤ, ਪਰ ਹੁਣ ਕਾਫੀ ਲੋਕ ਕਰਦੇ ਵੀ ਆ, ਇਹ ਨਹੀਂ ਹੈਗਾ। ਕਈ ਭੈਣਾਂ ਮੇਰੇ ਵਰਗੀਆਂ ਕਈ ਆਖਦੇ ਵੀ ਚਲੋ ਜੀ ਆਪਾਂ ਕੀ ਕਰਨਾ, ਮੁੱਲ ਤਾਂ ਮਿਲ ਹੀ ਜਾਂਦਾ ਹੈਗਾ। ਪਰ ਨਹੀਂ, ਮੁੱਲ ਤਾਂ ਹਰ ਚੀਜ਼ ਮਿਲ ਜਾਂਦੀ ਹੈ। ਜਿਹੜੀ ਆਪਾਂ ਹੱਥ ਨਾਲ ਚੀਜ਼ ਨੂੰ ਆਪਾਂ ਸਟੋਰ ਕਰਦੇ ਹਾਂ ਅਤੇ ਰੱਖਦੇ ਹਾਂ ਨਾ, ਅਤੇ ਉਹਦਾ ਵੀ ਆਪਾਂ ਨੂੰ ਇੱਕ ਸਕੂਨ ਜਿਹਾ ਅਲੱਗ ਹੀ ਮਿਲਦਾ ਵੀ ਹਾਂ ਮੈਂ ਆਪਾਂ ਨਾ ਪੈਸੇ ਦੀ ਇਨਵੈਸਟਮੈਂਟ ਕੀਤੀ ਆ। ਕਹਿੰਦੇ ਨਾ ਇੱਕ ਇੱਕ ਰੁਪਈਆ ਬਚਾ ਬਚਾਈਏ ਤਾਂ ਆਪਾਂ ਬਹੁਤ ਸਾਰੇ ਪੈਸਾ ਜੋੜ ਸਕਦੇ ਹਾਂ। ਇੱਧਰ ਆਪਾਂ ਨਾ ਡੁੰਗ ਡੁੰਗ ਕੇ ਇਸ ਤਰ੍ਹਾਂ ਚੀਰ ਚੀਰ ਕੇ ਰੱਖ ਲਿਆ। ਇੱਕ ਪਲੇਟ ਭਰ ਕੇ ਮੈਂ ਚੀਰ ਕੇ ਨਾ ਰੱਖਤੀ ਅਤੇ ਦੂਸਰੇ ਆਪਣਾ ਸਟਾਰਟ ਕਰੀ ਜਾਂਦੇ ਹਾਂ। ਅਤੇ ਇੱਧਰ ਮੇਰੀ ਸਹੇਲੀ ਆ ਗਈ, ਨਾਲੇ ਮੇਰੀ ਇਹ ਭੈਣ ਅਤੇ ਨਾਲੇ ਮੇਰੀ ਸਹੇਲੀ ਮੈਡਮ ਮਨਜੀਤ ਕੌਰ। ਸਕੂਲੋਂ ਆਈ ਸੀ ਮੈਨੂੰ ਮਿਲਣ ਅਤੇ ਨਾਲ ਹੀ ਇਹਨੂੰ ਲਾ ਲਿਆ, ਨਾਲ ਹੀ ਇਹਨੂੰ ਲਾ ਲਿਆ। ਇੱਧਰ ਤਾਂ ਵੇਖ ਲਾ।
ਹਾਂ।
ਨਾਲ ਮੇਰੇ ਇਹਨੂੰ ਲਾ ਲਿਆ ਮੈਂ ਅਤੇ ਸਾਡਾ ਥੋੜ੍ਹਾ ਜਿਹਾ ਰਹਿ ਗਿਆ ਇਹ dhaniya, ਇੰਨਾ ਕੁ। ਇਕੱਲੇ ਜਣੇ ਨੂੰ ਤਾਂ ਕਰਨਾ ਔਖਾ ਹੋ ਜਾਂਦਾ।
ਅਸੀਂ ਹੁਣ ਨਾਲੇ ਗੱਲਾਂ ਕਰੀ ਜਾਂਦੀਆਂ,
ਹਾਂ, ਅਤੇ ਨਾਲ ਨਾਲ dhaniya.
ਨਾਲ ਨਾਲ dhaniya ਸਵਾਰੀ ਜਾਂਦੇ।
ਇਹ ਆਏ ਸੀਗੇ ਅਤੇ ਮੈਂ ਕਿਹਾ ਚੱਲ ਇਹਨਾਂ ਦੀ ਵੀਡੀਓ ਬਣਾਉਣੀ ਵਿੱਚ। ਇਹ ਨਾ ਆਪਾਂ ਸਾਰਾ ਜਿਹੜਾ dhaniya ਸੀ ਇਹ ਸਾਰਾ ਇਹ ਆਪਾਂ ਹੁਣ ਇਹਨੂੰ ਇਹਦੇ ਇੱਥੇ ਛਾਂ 'ਚ ਪਾਤਾ। ਜਿਹੜਾ ਕੋਈ ਪੀਲਾ ਪੱਤਾ ਕੋਈ ਕੱਟਿਆ ਵੀ ਗਿਆ ਨਾ ਭੁਲੇਖੇ ਨਾਲ, ਤਾਂ ਉਹਨੂੰ ਆਪਾਂ ਨਾ ਕੱਢ ਦਿਆਂਗੇ। ਅਤੇ ਇਹਨੂੰ ਆਪਾਂ ਜਦੋਂ ਛਾਂ 'ਚ ਸੁਕਾਵਾਂਗੇ ਨਾ ਤੇ ਇਹ ਉਵੇਂ ਹੀ ਹਰਾ ਹਰਾ ਰਹੂਗਾ ਇਸ ਤਰ੍ਹਾਂ ਕਰਕੇ। ਅਤੇ ਉੱਤੋਂ ਨਾ ਥੋੜ੍ਹਾ ਜਿਹਾ ਆਪਾਂ ਨਾ ਇਹਨੂੰ ਢੱਕ ਦਿੰਨੇ ਹਾਂ, ਕਿਉਂਕਿ ਕੋਈ ਮੱਖੀ ਮੁੱਖੀ ਨਾ ਬੈਠੇ। ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਧੋ ਧੋ ਸਵਾਰ ਕੇ ਫੇਰ ਆਪਾਂ ਇਹਨੂੰ ਕੱਟਿਆ ਇਸ ਤਰ੍ਹਾਂ ਕਰਕੇ ਆ ਸਾਰਾ। ਹੁਣ ਨਾ ਆਪਾਂ ਇਹਨੂੰ ਛਾਵੇਂ ਬਿਲਕੁਲ ਛਾਂ 'ਚ ਪਾਇਆ। ਆਹ ਵੇਖੋ ਇੱਧਰ ਧੁੱਪ ਆ ਅਤੇ ਇੱਧਰ ਹੈਗੀ ਛਾਂ, ਅਤੇ ਛਾਂ 'ਚ ਪਾਇਆ। ਅਤੇ ਹੁਣ ਇਹ ਜਦੋਂ ਸੁੱਕ ਗਿਆ ਤੇ ਮੈਂ ਫਿਰ ਤੁਹਾਨੂੰ ਵਿਖਾਊਂਗੀ। ਇੱਧਰ ਨਾ ਆਪਾਂ ਆਹ ਸਾਰਾ ਸੁਕਾ ਲਿਆ, ਵਧੀਆ ਸੁੱਕ ਗਿਆ ਇਹ ਇੱਕ ਦਿਨ ਦੇ ਵਿੱਚ ਛਾਂ 'ਚ। ਤੇ ਅੱਜ ਦੀ ਵੀ ਥੋੜ੍ਹਾ ਜਿਹਾ ਆਹ ਨਾ ਆਪਣਾ ਸੁੱਕ ਗਿਆ। ਇਹ ਆਪਣਾ ਦੋ ਦਿਨਾਂ 'ਚ ਸੁੱਕਿਆ ਇਹ, ਇੱਕ ਪਰਸੋਂ ਦਾ ਤੇ ਇੱਕ ਇੱਕ ਕੱਲ੍ਹ ਦਾ। ਤੇ ਅੱਜ ਦੀ ਵੀ ਥੋੜ੍ਹੀ ਜਿਹੀ ਆਪਾਂ ਇੱਥੇ ਛਾਂ ਨੂੰ ਰੱਖ ਲਿਆ, ਮੈਂ ਕਿਹਾ ਸ਼ਾਮ ਹੋ ਗਈ ਤੇ ਵਧੀਆ ਸੁੱਕ ਗਿਆ ਇਹ ਸਾਰਾ। ਇਹ ਆਪਾਂ ਛਾਂ 'ਚ ਸੁਕਾਇਆ dhaniya ਸਾਰਾ।
ਐਂ ਕਰਕੇ ਆਹ ਦੇਖੋ, ਵਧੀਆ ਬਣ ਗਿਆ dhaniya ਇਹ। ਇਹਨੂੰ ਨਾ ਆਪਾਂ ਹੁਣ ਇਹਨੂੰ ਭੋਰਦੇ ਨਹੀਂ, ਤੇ ਆਪਾਂ ਜਦੋਂ ਗਰਮੀਆਂ ਦੇ ਵਿੱਚ ਆਪਾਂ ਇਹ ਬਣਾਵਾਂਗੇ ਸਬਜ਼ੀ, ਤੇ ਆਪਾਂ ਇਹਨੂੰ ਵਿੱਚ ਨਾ ਐ ਪੋਲਾ ਜਿਹਾ ਕੱਢ ਕੇ ਤੇ ਐਂ ਆਪਾਂ ਇਹਨੂੰ ਪਾ ਸਕਦੇ ਹਾਂ, ਤੇ ਹਰਾ ਹਰਾ ਉਵੇਂ dhaniya। ਇਹਦੇ ਵਿੱਚ ਨਾ ਆਪਾਂ ਇਹਨੂੰ ਡੱਬੇ 'ਚ ਬੰਦ ਕਰਕੇ ਨਾ ਐਂ ਰੱਖ ਲਾਂਗੇ। ਆਪਣਾ ਵਾਹਵਾ ਸੀਗਾ ਕਿਲੋ, ਦੋ ਦੋ ਢਾਈ ਕਿਲੋ ਸੀਗਾ dhaniya। ਇਹਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਪਾ ਲੈਂਦੇ ਹਾਂ।